ਇੱਕ ਦੁਕਾਨ ਚੱਲ ਰਹੀ ਹੈ ਜਿੱਥੇ ਜਿਹੜਾ ਪੈਂਚਰ ਦਾ ਕੰਮ ਹੋ ਰਿਹਾ ਹੈ, ਪਰ ਉੱਥੇ ਹੀ ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਉਹ ਤੁਹਾਨੂੰ ਦੱਸ ਦਈਏ ਵਰਲਡ ਪਾਵਰ ਲਿਫਟਰ ਨੇ।
ਜੋਧਾ ਹੈ ਮਹਾਰਾਜ ਓਏ।
ਅੱਜ ਵੀ ਤੁਸੀਂ ਦੁਕਾਨ ਚਲਾ ਰਹੇ ਹੋ?
ਹਾਂਜੀ।
ਮਤਲਬ ਕਿ ਸਪੋਰਟ ਨਹੀਂ ਮਿਲੀ, ਫਾਈਨੈਂਸ਼ਲੀ ਵੀ ਸਪੋਰਟ ਨਹੀਂ ਮਿਲੀ ਤੁਹਾਨੂੰ?
ਨਹੀਂ, ਇੱਦਾਂ ਦੀ ਕੋਈ ਸਪੋਰਟ ਨਹੀਂ ਮਿਲੀ ਕਿਤੋਂ।
ਬਾਹਰ ਵੀ ਜਾ ਕੇ ਆਏ ਹੋ, International ਵੀ ਚੈਂਪੀਅਨਸ਼ਿਪ ਵੀ ਜਿੱਤ ਕੇ ਆਏ ਹੋ।
ਵੀ ਬਾਹਰੋਂ ਮੈਡਲ ਲੈ ਕੇ ਆਉਂਗਾ ਇੰਡੀਆ ਲਈ ਤਾਂ ਮੇਰੀ ਸਪੋਰਟ ਹੋਊਗੀ। ਉੱਧਰੋਂ ਜਦੋਂ ਆਇਆ ਖੇਲ ਕੇ ਮੈਂ ਗੋਲਡ ਲੈ ਕੇ, ਤਾਂ ਕਿਸੇ ਨੇ ਸਨਮਾਨ ਤੱਕ ਵੀ ਨਹੀਂ ਕੀਤਾ।
ਵੈਸੇ ਗਿਣਤੀ ਵੀ ਯਾਦ ਹੈ ਕਿੰਨੇ ਕੰਪੀਟੀਸ਼ਨ ਗਏ ਹੋਵੋਗੇ, ਕਿੰਨੇ ਟਰੋਫੀ ਜਿੱਤੇ ਹੋ?
ਕੁਛ ਮੈਡਲ ਤਾਂ ਅੱਧ ਨਾਲੋਂ ਵੱਧ ਮੈਡਲ ਤਾਂ ਟੁੱਟ ਕੇ ਜਿਵੇਂ ਵਿੱਚ ਖਰਾਬ ਵੀ ਹੋ ਗਏ।
ਜੀ।
ਅਤੇ ਆ ਬਾਕੀ ਤੁਹਾਡੇ ਸਾਹਮਣੇ ਅਜੇ ਉੱਧਰ ਪਏ ਨੇ, ਮੈਡਲ ਕਾਫੀ ਨੇ।
ਮਤਲਬ ਗਿਣਤੀ ਹੈ ਨਹੀਂ ਨਾ ਪਰ ਉਸ ਚੀਜ਼ ਦੀ।
ਨਹੀਂ, ਗਿਣਤੀ ਨਹੀਂ ਪਤਾ ਹੁਣ ਕਿੰਨੇ ਨੇ।
ਕਾਫੀ ਜ਼ਿਆਦਾ ਫੈਸਿਲਿਟੀਜ਼ ਵੀ ਨਹੀਂ ਅਗਰ ਮਿਲੀਆਂ ਹੋਣਗੀਆਂ ਫਿਰ ਤੁਹਾਨੂੰ, ਕਿਉਂਕਿ ਤੁਸੀਂ ਕੰਮ ਵੀ ਕਰਨਾ ਸੀਗਾ, ਪੈਸੇ ਵੀ ਕਮਾਉਣੇ ਸੀਗੇ।
ਹਾਂਜੀ, ਇਹ ਤਾਂ ਹੈ। ਹੁਣ ਕੰਮ ਦੇ ਕਿਉਂ ਮੇਰੇ ਸਿਰ 'ਤੇ ਹੀ ਚੱਲ ਰਿਹਾ ਸਾਰਾ ਕੁਛ ਸਿਸਟਮ, ਅਤੇ ਉੱਥੇ ਸਾਈਕਲਾਂ ਦੇ ਕੰਮ ਤੋਂ ਹੀ ਘਰ ਦਾ ਗੁਜ਼ਾਰਾ ਚੱਲ ਰਿਹਾ।
ਬੈਂਚ ਪ੍ਰੈਸ ਤੁਸੀਂ ਕਿੰਨਾ ਕਿਲੋ ਕੁਆਂਟਲ, ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਕਿੰਨਾ ਕੁ।
ਬੈਂਚ ਪ੍ਰੈਸ ਪਹਿਲਾਂ ਤਾਂ ਜਦੋਂ ਸਟਾਰਟਿੰਗ ਕਰੀ ਸੀ ਉਹੀ 80-90 ਕਿੱਲੋ ਦੀ ਰੇਂਜ ਸੀ, ਅਤੇ ਉਸ ਤੋਂ ਬਾਅਦ ਮਾਲਕ ਦੀ ਕਿਰਪਾ ਵੱਧਦੀ ਗਈ ਅਤੇ 1 ਕੁਇੰਟਲ 60-65 ਕਿੱਲੋ ਦੀ ਬੈਂਚ ਲਾਉਂਦਾ ਰਿਹਾ।
ਹੂੰ।
ਸੀਮੈਂਟ ਦੇ ਨਾ ਡੰਬਲ ਬਣਾਏ ਸੀਗੇ ਛੋਟੇ ਛੋਟੇ, ਜਾਣੀ ਕਿ ਇੰਨਾ ਪਤਾ ਨਹੀਂ ਹੁੰਦਾ ਸੀ, ਸੀਮੈਂਟ ਦੇ ਬਣਾ ਲਏ ਸੀ ਸਰੀਆ ਪਾ ਕੇ, ਅਤੇ ਉਹਦੇ ਨਾਲ ਲਾਈ ਜਾਂਦੇ ਹੁੰਦੇ ਅਤੇ ਡੰਡ ਲਾਉਣੇ ਜ਼ਿਆਦਾ, ਬਸ ਡੰਡ ਵੱਧ ਲਾਉਂਦਾ ਹੁੰਦਾ ਸੀ ਅਤੇ ਉਹ ਛੋਟੇ ਛੋਟੇ ਡੰਬਲ ਬਣਾਏ ਹੋਏ ਸੀ।
ਅੱਛਾ। ਹੂੰ। ਹੂੰ। ਉਮੀਦ ਸੀਗੀ ਕਿ ਅਗਰ ਮੈਂ ਬਾਹਰ ਦੁਬਈ ਜਾ ਰਿਹਾ ਤਾਂ ਵਾਪਸ ਜਦੋਂ ਆਊਂਗਾ ਤਾਂ ਮੇਰੀ ਇੱਕ ਜਿਹੜੀ ਪੋਜੀਸ਼ਨ ਉਹ ਥੋੜ੍ਹੀ ਉੱਤੇ ਹੋਊਗੀ, ਮਨ ਦੇ ਵਿੱਚ ਪੂਰਾ ਸੀਗਾ?
ਹਾਂ, ਹਾਂਜੀ, ਦੁਬਈ ਜਾਣ ਵਾਸਤੇ ਵੀ ਲੱਖ ਰੁਪਏ ਦਾ ਖਰਚ ਹੋਇਆ ਸੀ। ਉਹ ਵੀ ਹੁਣ ਤੁਸੀਂ ਹਿਸਾਬ ਲਾ ਲਓ ਵੀ ਸਾਈਕਲਾਂ ਦਾ ਕੰਮ ਕਰਕੇ ਉੱਥੋਂ ਲੱਖ ਰੁਪਈਆ ਕੱਢਣਾ ਬਹੁਤ ਔਖਾ।
ਜਦੋਂ ਤੁਸੀਂ ਮੈਡਲ ਲੈ ਕੇ ਆਏ ਉਸ ਤੋਂ ਬਾਅਦ ਫਿਰ ਤੋਂ ਤੁਸੀਂ ਦੁਕਾਨ 'ਤੇ ਜਾਣਾ ਸ਼ੁਰੂ ਕਰਤਾ ਸੀਗਾ ਥੋੜ੍ਹੇ ਸਮੇਂ ਬਾਅਦ ਹੀ?
ਹਾਂਜੀ, ਜਿਵੇਂ ਮੰਨ ਲਓ ਰਾਤ ਨੂੰ ਉੱਥੋਂ ਆ ਗਏ, ਇੱਕ ਦਿਨ ਘਰੇ ਰਹੇ ਔਰ ਰਾਤੋਂ ਰਾਤ ਹੀ ਮਤਲਬ ਘਰੇ ਰਹੇ ਤਾਂ ਸੁਬਾਹ ਫਿਰ ਸਾਜਰੇ ਕੰਮ 'ਤੇ।
ਹਾਂਜੀ।
ਇਸ ਤੋਂ ਬਾਅਦ ਹੁਣ ਇੰਗਲੈਂਡ 'ਚ ਜਾਣਾ ਸੀ ਖੇਲਣ, ਉਹਦੇ ਲਈ ਵੀ ਸਿਲੈਕਟ ਹੋ ਗਿਆ ਸੀ, ਪਰ ਆਹੀ ਮਦਦ ਨਹੀਂ ਹੋਈ ਕਿਸੇ ਬੰਨਿਓ ਅਤੇ ਇਸ ਪੈਸਿਆਂ ਕਰਕੇ।
ਕਰ ਰਹੇ ਹੋ। ਹਾਂਜੀ। ਪੈਸਿਆਂ ਕਰਕੇ ਰਹੇ ਹੋ ਫਿਰ?
ਹਾਂਜੀ, ਅਤੇ ਉੱਦਾਂ ਹੀ ਮੈਂ ਲੱਖ ਖੰਡ ਰੁਪਈਆ ਕੋਲ ਕਰ ਲਿਆ ਸੀ, ਜਾਂ ਉਹ ਦੱਸਦੇ ਵੀ ਘੱਟੋ ਘੱਟ 4 ਲੱਖ ਰੁਪਈਆ ਚਾਹੀਦਾ, ਅਤੇ ਉਹਨਾਂ ਫਿਰ ਇਕੱਠਾ ਨਹੀਂ ਹੋਇਆ ਅਤੇ ਮੈਂ ਨਹੀਂ ਗਿਆ।
ਹੂੰ। ਅੱਛਾ।
ਜ਼ਿੰਦਗੀ ਆਪਣੀ ਤਾਂ ਅਸੀਂ ਇਹਦੇ ਪਿੱਛੇ ਲੱਗ ਕੇ ਮਤਲਬ ਖਰਾਬ ਕਰ ਲਈ ਇੱਕ ਕਿਸਮ ਦੀ। ਜਦੋਂ ਹੁਣ ਮੈਡਲ ਸਰਟੀਫਿਕੇਟ ਦੇਖਦੇ ਹਾਂ ਤਕਲੀਫ ਵੀ ਹੁੰਦੀ ਆ।
Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਹਰਸ਼ ਕੌਰ। ਅੱਜ ਤੁਹਾਨੂੰ ਇਹੋ ਜਿਹੀ ਕਹਾਣੀ ਦੱਸਾਂਗੇ ਕਿਸ ਤਰ੍ਹਾਂ ਇੱਕ ਦੁਕਾਨ ਚੱਲ ਰਹੀ ਹੈ ਜਿੱਥੇ ਜਿਹੜਾ ਪੈਂਚਰ ਦਾ ਕੰਮ ਹੋ ਰਿਹਾ ਹੈ, ਪਰ ਉੱਥੇ ਹੀ ਜਿਨ੍ਹਾਂ ਦੇ ਵੱਲੋਂ ਇਹ ਕੰਮ ਕੀਤਾ ਜਾ ਰਿਹਾ ਉਹ ਤੁਹਾਨੂੰ ਦੱਸ ਦਈਏ ਵਰਲਡ ਪਾਵਰ ਲਿਫਟਰ ਨੇ। ਤਸਵੀਰਾਂ ਤੁਹਾਨੂੰ ਨਾਲ ਚੱਲਦੀਆਂ ਹੋਈਆਂ ਦਿਖਾਵਾਂਗੇ ਕਿੰਨੇ ਜ਼ਿਆਦਾ ਇਹਨਾਂ ਦੇ ਵੱਲੋਂ ਚੈਂਪੀਅਨਸ਼ਿਪ ਜਿੱਤੀ ਗਈ ਹੈ। ਤਸਵੀਰਾਂ ਸਾਹਮਣੇ ਵੀ ਦੇਖ ਰਹੇ ਹੋ, ਇੰਨੇ ਸਾਰੇ ਮੈਡਲ ਜਿਹੜੇ ਇਹਨਾਂ ਦੇ ਵੱਲੋਂ ਜਿੱਤੇ ਗਏ ਨੇ। ਸਾਰੀ ਗੱਲਬਾਤ ਕਰਾਂਗੇ।
ਇਹਨਾਂ ਦੇ ਨਾਲ ਬਹੁਤ ਸਾਰੀ ਕਹਾਣੀ ਜੁੜੀ ਆ, ਬਹੁਤ ਇਨਸਪਾਇਰਿੰਗ ਸਟੋਰੀ ਆ। ਗੱਲਬਾਤ ਕਰਦੇ ਆ ਮਿਸਟਰ ਮਨਰਾਜ ਸਿੰਘ ਨਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਾਰੀ ਗੱਲਬਾਤ ਕਰਤੀ, ਤੁਸੀਂ ਬਹੁਤ ਜ਼ਿਆਦਾ ਚੈਂਪੀਅਨਸ਼ਿਪ ਜਿੱਤੇ ਹੋਏ ਹੋ, ਬਹੁਤ ਜ਼ਿਆਦਾ ਮੈਡਲ, ਕੋਈ ਇਹੋ ਜਿਹੀ ਤੁਸੀਂ ਛੱਡਿਆ ਨਹੀਂ ਜਗ੍ਹਾ ਜਿੱਥੇ ਤੁਸੀਂ ਜਾ ਗਏ ਹੋ ਔਰ ਮੈਡਲ ਨਾ ਲੈ ਕੇ ਆਏ ਹੋ।
ਹਾਂਜੀ ਹਾਂਜੀ
ਪਰ ਜਿੱਥੇ ਤਸਵੀਰ ਇਹ ਵੀ ਹੈ ਕਿ ਤੁਹਾਡੇ ਪੈਰ ਦੇ ਵਿੱਚ ਵੀ ਤਕਲੀਫ ਹੈ, ਉਸ ਤੋਂ ਬਾਅਦ ਵੀ ਇਹੋ ਜਿਹੀ ਗੇਮ ਜੋ ਕਿ ਬਹੁਤ ਜ਼ਿਆਦਾ ਸਟਰੋਂਗ ਮੰਗਦੀ ਹੈ, ਪਾਵਰ ਮੰਗਦੀ ਹੈ, ਕਿਵੇਂ ਸ਼ੁਰੂਆਤ ਹੋਈ?
ਹਾਂਜੀ। ਸ਼ੁਰੂਆਤ ਸਾਈਕਲਾਂ ਦੇ ਕੰਮ ਦੇ ਨਾਲ ਨਾਲ ਰਿਪੇਅਰ ਦਾ ਕੰਮ ਆ ਮੇਰਾ ਕੁਹਾੜੇ ਵਿੱਚ, ਅਤੇ ਕੁਛ ਦੋਸਤ ਮਿੱਤਰ ਮਿਲਦੇ ਰਹੇ ਅਤੇ ਉਹਨਾਂ ਨੇ ਕਿਹਾ ਵੀ ਤੂੰ ਜਿੰਮ ਜਾਇਆ ਕਰ, ਕਿਉਂ ਮੈਂ ਮਿਹਨਤ ਲਾਉਂਦਾ ਹੁੰਦਾ ਸੀ ਦੁਕਾਨ 'ਤੇ।
ਹੂੰ ਹੂੰ
ਅਤੇ ਉਹਨਾਂ ਨੇ ਦੇਖਣਾ, ਕਹਿੰਦੇ ਵੀ ਇੱਥੇ ਟੱਕਰਾਂ ਮਾਰਦਾ, ਵੀ ਤੂੰ ਦੁਕਾਨ 'ਤੇ ਨਾ ਲਾਇਆ ਕਰ, ਜਿੰਮ ਜਾਇਆ ਕਰ। ਮੈਂ ਫਿਰ ਇਹੀ ਕਹਿੰਦਾ ਸੀ, ਮੈਂ ਕਿਹਾ ਜਿੰਮ ਕੀ ਕਰਨਾ ਜਾ ਕੇ, ਵੀ ਨਾ ਤਾਂ ਆਪਣੇ ਕੋਲ ਟਾਈਮ ਆ, ਨਾ ਆਪਣੇ ਕੋਲ ਪੂੰਜੀ ਆ ਜਿੰਮ ਦੀ ਫੀਸ ਵਗੈਰਾ ਹੈ ਨਾ, ਵੀ ਇੱਥੇ ਠੀਕ ਆ।
ਜੀ।
ਅਤੇ ਉਹ ਧੱਕੇ ਨਾਲ ਮਤਲਬ ਮੈਨੂੰ ਜਿੰਮ ਲੈ ਕੇ ਗਏ ਅਤੇ ਉਸ ਤੋਂ ਬਸ ਮੇਰਾ ਸਫ਼ਰ ਸਟਾਰਟ ਹੋ ਗਿਆ। ਅਤੇ ਉੱਥੇ ਜਿਹੜੇ ਸੀਗੇ ਆਪਣੇ ਇੰਦਰਜੀਤ ਸੀਗੇ ਪੰਧੇਰ, ਜਿਨ੍ਹਾਂ ਨੇ ਮਤਲਬ ਮੈਨੂੰ ਇਹ ਲਾਈਨ 'ਚ ਪਾਇਆ।
ਹੂੰ ਜੀ। ਤੇ ਪਰ ਜਿਸ ਤਰ੍ਹਾਂ ਪੈਰ ਦੇ ਵਿੱਚ ਤਕਲੀਫ ਆ, ਉਹ ਵੀ ਮੈਂ ਜਾਣਨਾ ਚਾਹੂੰਗੀ, ਮਤਲਬ ਬਾਈ ਬਰਥ ਸੀ ਜਾਂ ਕੁਝ ਹੋਇਆ ਸੀ, ਕੀ ਹਾਦਸਾ ਜਿਹੜਾ?
ਇਹ 1984-85 ਦੀ ਗੱਲ ਆ ਕਿ ਕੋਈ ਤੂਫਾਨ ਦੀ ਤਰ੍ਹਾਂ ਸੀ ਹਵਾ ਅਤੇ ਅਸੀਂ ਖੇਡ ਰਹੇ ਸੀ ਬੱਚੇ, ਅਤੇ ਉਹ ਤੂਫਾਨ ਨੇ ਮੈਨੂੰ ਚੱਕ ਲਿਆ ਸੀ ਅਤੇ ਹਵਾ ਨੇ ਮਤਲਬ ਝਟਕੇ ਦੇ ਨਾਲ ਨਾ ਦੀਵਾਰ 'ਚ ਮਾਰਿਆ ਸੀ ਮੈਨੂੰ, ਅਤੇ ਉਸ ਟਾਈਮ ਫਿਰ ਮੇਰਾ ਦੋਨੇ ਲੱਤਾਂ ਕੰਮ ਛੱਡ ਗਈਆਂ ਸੀਗੀਆਂ।
ਹੂੰ ਜੀ।
ਹਾਂਜੀ।
ਤੇ ਉਦੋਂ ਉਮਰ ਕਿੰਨੀ ਹੋਊਗੀ ਤੁਹਾਡੀ?
ਉਮਰ ਮੇਰੀ 5-6 ਸਾਲ ਦੀ ਸੀਗੀ ਉਸ ਟਾਈਮ।
ਤੇ ਔਰ ਇਹ ਜੋ ਪ੍ਰੈਕਟਿਸ ਕਰਨੀ, ਇਹ ਕਿੰਨੀ ਉਮਰ ਤੋਂ ਸ਼ੁਰੂ ਕੀਤਾ ਫਿਰ?
ਇਹ ਤਾਂ ਪਹਿਲਾਂ ਹੀ ਮਤਲਬ ਛੋਟਾ ਹੁੰਦਾ ਵੀ ਸ਼ੌਂਕ ਸੀਗਾ ਮੈਨੂੰ, ਲੱਤਾਂ 'ਚ ਪ੍ਰੋਬਲਮ ਹੋਈ ਉਸ ਤੋਂ ਕਾਫੀ ਟਾਈਮ ਬਾਅਦ, ਅਤੇ ਸ਼ੌਂਕ ਪਹਿਲਾਂ ਤੋਂ ਸੀਗਾ ਛੋਟੇ ਹੁੰਦੇ ਨੂੰ, ਅਤੇ ਕਰਦੇ ਕਰਦੇ ਇੱਦਾਂ ਨੋਰਮਲ ਲਾਉਂਦਾ ਰਿਹਾ ਆਪਣੀ ਮਿਹਨਤ ਅਤੇ ਨਾਲ ਪੜ੍ਹਦਾ ਰਿਹਾ, ਅਤੇ ਪੰਜਵੀਂ ਕਲਾਸ ਤੱਕ ਹੀ ਪੜ੍ਹਿਆ ਮੈਂ, ਕਿਉਂ ਸਕੂਲ ਘਰ ਦੇ ਕੋਲ ਸੀ ਜਿਹੜਾ, ਉੱਥੇ ਪੰਜ ਤੱਕ ਸੀਗਾ, ਮੈਂ ਪੜ੍ਹ ਲਿਆ।
ਹੂੰ ਜੀ। ਹੂੰ ਜੀ। ਜੀ।
ਫਿਰ ਗਾਹਾਂ ਮੇਰੇ ਤੋਂ ਚੱਲਿਆ ਨਹੀਂ ਤੁਰਿਆ ਨਹੀਂ ਜਾਂਦਾ ਸੀਗਾ ਜ਼ਿਆਦਾ, ਅਤੇ ਇਸ ਕਰਕੇ ਮੈਂ ਅੱਗੇ ਗਿਆ ਨਹੀਂ।
ਹੂੰ
ਅਤੇ ਉਹ ਉਸੇ ਸਮੇਂ ਤੋਂ ਚੱਲਦੀ ਰਹੀ, ਮਤਲਬ ਇਹਨਾਂ ਬਾਰੇ ਨਹੀਂ ਪਤਾ ਸੀ ਵੀ ਇੱਦਾਂ ਕੰਪੀਟੀਸ਼ਨ ਜਾਂ ਕੋਈ ਕਿਤੇ ਬਾਹਰ ਖੇਲਣ ਜਾਣਾ, ਇਹ ਚੀਜ਼ ਨਹੀਂ ਪਤਾ ਸੀ।
ਜੀ। ਹੂੰ
ਇਹ 2013 ਦੇ ਵਿੱਚ ਫਿਰ ਮੈਨੂੰ ਸਟਾਰਟਿੰਗ ਕਰਾਈ ਆ।
ਸਟਾਰਟਿੰਗ ਕਰਵਾਈ ਹੈ।
ਹਾਂਜੀ।
ਔਰ ਉਹ ਸਟਾਰਟਿੰਗ ਮਤਲਬ ਕਾਫੀ ਜ਼ਿਆਦਾ ਫੈਸਿਲਿਟੀਜ਼ ਵੀ ਨਹੀਂ ਅਗਰ ਮਿਲੀਆਂ ਹੋਣਗੀਆਂ ਫਿਰ ਤੁਹਾਨੂੰ, ਕਿਉਂਕਿ ਤੁਸੀਂ ਕੰਮ ਵੀ ਕਰਨਾ ਸੀਗਾ, ਪੈਸੇ ਵੀ ਕਮਾਉਣੇ ਸੀਗੇ।
ਹਾਂਜੀ ਹਾਂਜੀ, ਇਹ ਤਾਂ ਹੈ। ਹੁਣ ਕੰਮ ਦੇ ਕਿਉਂ ਮੇਰੇ ਸਿਰ 'ਤੇ ਹੀ ਚੱਲ ਰਿਹਾ ਸਾਰਾ ਕੁਛ ਸਿਸਟਮ, ਅਤੇ ਉੱਥੇ ਸਾਈਕਲਾਂ ਦੇ ਕੰਮ ਤੋਂ ਹੀ ਘਰ ਦਾ ਗੁਜ਼ਾਰਾ ਚੱਲ ਰਿਹਾ, ਅਤੇ ਮੰਮੀ ਡੈਡੀ ਨੇ ਨਾਲ ਬੱਚੇ ਨੇ ਦੋ, ਅਤੇ ਉੱਥੋਂ ਕੰਮ ਦੇ ਨਾਲ ਨਾਲ ਇਹ ਸੀਗਾ ਵੀ ਸੁਬਾਹ 4 ਵਜੇ ਉੱਠਣਾ, 4 ਵਜੇ ਜਿੰਮ ਜਾਣਾ ਅਤੇ ਉੱਥੇ 2-2.5 ਘੰਟੇ ਲਾ ਕੇ ਉਸ ਤੋਂ ਬਾਅਦ ਫਿਰ ਆਪਣਾ ਸ਼ੋਪ 'ਤੇ ਚਲੇ ਜਾਣਾ, ਫਿਰ ਸ਼ੋਪ ਤੋਂ ਰਾਤ ਨੂੰ ਵਾਪਸ ਆਉਣਾ।
ਜੀ। ਹੂੰ ਜੀ। ਪਰ ਜਿੰਮ ਤੋਂ ਪਹਿਲਾਂ ਵੀ ਤੁਸੀਂ ਕਿਸ ਚੀਜ਼ ਦੇ ਨਾਲ ਤੁਸੀਂ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਸੀ, ਕਿਉਂਕਿ ਤੁਹਾਨੂੰ ਸ਼ੌਂਕ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਬਹੁਤ ਪਹਿਲਾਂ ਤੋਂ ਹੀ ਸੀਗਾ?
ਉਸ ਤੋਂ ਪਹਿਲਾਂ ਤਾਂ ਸੀਮੈਂਟ ਦੇ ਨਾ ਡੰਬਲ ਬਣਾਏ ਸੀਗੇ ਛੋਟੇ ਛੋਟੇ, ਜਾਣੀ ਕਿ ਇੰਨਾ ਪਤਾ ਨਹੀਂ ਹੁੰਦਾ ਸੀ, ਸੀਮੈਂਟ ਦੇ ਬਣਾ ਲਏ ਸੀ ਸਰੀਆ ਪਾ ਕੇ ਅਤੇ ਉਹਦੇ ਨਾਲ ਲਾਈ ਜਾਂਦੇ ਹੁੰਦੇ ਅਤੇ ਡੰਡ ਲਾਉਣੇ ਜ਼ਿਆਦਾ, ਬਸ ਡੰਡ ਵੱਧ ਲਾਉਂਦਾ ਹੁੰਦਾ ਸੀ ਅਤੇ ਉਹ ਛੋਟੇ ਛੋਟੇ ਡੰਬਲ ਬਣਾਏ ਹੋਏ ਸੀ।
ਅੱਛਾ। ਹੂੰ। ਹੂੰ। ਜੀ, ਉਸ ਤੋਂ ਬਾਅਦ ਜਿਮ ਦੇ ਵਿੱਚ ਸ਼ੁਰੂਆਤ ਹੋਈ ਤੁਹਾਡੀ।
ਹਾਂਜੀ, ਉਸ ਤੋਂ ਬਾਅਦ ਜਿੰਮ 'ਚ।
ਫਿਰ ਉਸ ਤੋਂ ਬਾਅਦ ਪਤਾ ਲੱਗਾ ਕਿ ਇਹ ਬੈਂਚ ਪ੍ਰੈਸ ਕੀ ਹੁੰਦਾ ਹੈ।
ਹਾਂਜੀ ਹਾਂਜੀ।
ਲੋਕਾਂ ਦੀ ਮਦਦ ਦੇ ਨਾਲ, ਲੋਕਾਂ ਦੀ ਹੈਲਪ ਦੇ ਨਾਲ ਤੁਸੀਂ ਫਿਰ ਇਸ ਮੁਕਾਮ 'ਤੇ ਪਹੁੰਚੇ ਹੋ।
ਹਾਂਜੀ ਹਾਂ, ਮਤਲਬ ਮਿਹਨਤ ਕਰਦੇ ਰਹੇ ਅਤੇ ਇੰਦਰਜੀਤ ਪੰਧੇਰ ਸੀਗੇ ਜਿਹੜੇ, ਉਹਨਾਂ ਨੇ ਮੈਨੂੰ ਇਹਦੇ ਬਾਰੇ ਦੱਸਿਆ ਵੀ ਤੂੰ ਇੱਦਾਂ ਕਰਕੇ ਆ ਜਿਹੜੀ ਚੀਜ਼ ਲਾਈ ਆ।
ਹੂੰ।
ਜੋ ਪਹਿਲੇ ਦਿਨ ਜਿੰਮ 'ਚ ਗਿਆ ਸੀ ਨਾ ਮੈਂ ਕਾਫੀ ਵਜਨ ਚੱਕ ਲਿਆ ਸੀ ਅਤੇ ਉਸਨੇ ਦੇਖਿਆ ਅਤੇ ਉਸਨੇ ਮਨਾ ਕਰਤਾ ਵੀ ਹੁਣ ਨਾ ਚੱਕੀ।
ਹੂੰ। ਹੂੰ।
ਅਤੇ ਉਸਨੇ ਫਿਰ ਅੱਗੇ ਦੱਸਿਆ ਵੀ ਇਹਨੂੰ ਤੂੰ, ਮਤਲਬ ਉਹਨਾਂ ਨੇ ਇੱਕ ਸੇਧ ਦੇਤੀ ਵੀ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਕਰਨਾ।
ਜੀ।
ਅਤੇ ਉਸ ਤੋਂ ਬਾਅਦ ਫਿਰ ਕੰਪੀਟੀਸ਼ਨ ਆਉਣ ਲੱਗ ਗਏ, ਗਾਹਾਂ ਦੀ ਗਾਹਾਂ ਪਤਾ ਲੱਗਣ ਲੱਗ ਗਿਆ ਗਰੁੱਪਾਂ 'ਚ ਅਤੇ ਫਿਰ ਸ਼ੁਰੂ ਹੋ ਗਈ ਬਸ ਗੇਮ।
ਹੂੰ। ਜੀ, ਅਤੇ ਬੈਂਚ ਪ੍ਰੈਸ ਤੁਸੀਂ ਕਿੰਨਾ ਕਿਲੋ ਕੁਆਂਟਲ, ਉਹਦੇ ਬਾਰੇ ਵੀ ਜਾਣਕਾਰੀ ਦੇ ਦਿਓ ਕਿੰਨਾ ਕੁ?
ਬੈਂਚ ਪ੍ਰੈਸ ਪਹਿਲਾਂ ਤਾਂ ਜਦੋਂ ਸਟਾਰਟਿੰਗ ਕਰੀ ਸੀ ਉਹੀ 80-90 ਕਿੱਲੋ ਦੀ ਰੇਂਜ ਸੀ ਅਤੇ ਉਸ ਤੋਂ ਬਾਅਦ ਮਾਲਕ ਦੀ ਕਿਰਪਾ ਵੱਧਦੀ ਗਈ ਅਤੇ 1 ਕੁਆਂਟਲ 60-65 ਕਿੱਲੋ ਦੀ ਬੈਂਚ ਲਾਉਂਦਾ ਰਿਹਾ।
ਹੂੰ। ਇੰਨਾ ਕੁ ਜ਼ਿਆਦਾ।
ਹਾਂਜੀ ਹਾਂਜੀ।
ਤੇ ਹੁਣ ਤੀਕਰ ਜਿੰਨੇ ਅਸੀਂ ਮੈਡਲ ਦੇਖ ਰਹੇ ਹਾਂ, ਤੁਹਾਨੂੰ ਵੈਸੇ ਗਿਣਤੀ ਵੀ ਯਾਦ ਹੈ ਕਿੰਨੇ ਕੰਪੀਟੀਸ਼ਨ ਗਏ ਹੋਵੋਗੇ, ਕਿੰਨੇ ਟਰੋਫੀ ਜਿੱਤੇ ਹੋ?
ਨਹੀਂ ਜੀ ਨਹੀਂ। ਕੁਛ ਮੈਡਲ ਤਾਂ ਅੱਧ ਨਾਲੋਂ ਵੱਧ ਮੈਡਲ ਤਾਂ ਟੁੱਟ ਕੇ ਜਿਵੇਂ ਵਿੱਚ ਖਰਾਬ ਵੀ ਹੋ ਗਏ ਅਤੇ ਆ ਬਾਕੀ ਤੁਹਾਡੇ ਸਾਹਮਣੇ ਜੇ ਉੱਧਰ ਪਏ ਨੇ ਮੈਡਲ ਕਾਫੀ ਨੇ।
ਜੀ। ਹੂੰ। ਮਤਲਬ ਗਿਣਤੀ ਹੈ ਨਹੀਂ ਨਾ ਪਰ ਉਸ ਚੀਜ਼ ਦੀ।
ਨਹੀਂ, ਗਿਣਤੀ ਨਹੀਂ ਪਤਾ ਹੁਣ ਕਿੰਨੇ ਨੇ।
ਜੀ, ਮਤਲਬ ਗਿਣਤੀ ਵੀ ਨਹੀਂ ਯਾਦ ਹੈਗੀ, ਪਰ ਅੱਜ ਵੀ ਤੁਸੀਂ ਦੁਕਾਨ ਚਲਾ ਰਹੇ ਹੋ।
ਹਾਂਜੀ।
ਮਤਲਬ ਕਿ ਸਪੋਰਟ ਨਹੀਂ ਮਿਲੀ, ਫਾਈਨੈਂਸ਼ਲੀ ਵੀ ਸਪੋਰਟ ਨਹੀਂ ਮਿਲੀ ਤੁਹਾਨੂੰ?
ਨਹੀਂ, ਇੱਦਾਂ ਦੀ ਕੋਈ ਸਪੋਰਟ ਨਹੀਂ ਮਿਲੀ ਕਿਤੋਂ। ਆਪਣੇ ਮਤਲਬ ਦਮ 'ਤੇ ਹੀ ਜਿੰਨਾ ਕੀਤਾ, ਬਸ ਆਪਣੇ ਦਮ 'ਤੇ ਇੱਥੇ ਤੱਕ ਪਹੁੰਚਿਆ। ਉੱਦਾਂ ਕੋਈ ਸਰਕਾਰ ਵੱਲੋਂ ਜਾਂ ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਸਪੋਰਟ ਨਹੀਂ ਮਿਲੀ।
ਤੇ ਤੁਸੀਂ ਬਾਹਰ ਵੀ ਜਾ ਕੇ ਆਏ ਹੋ, International ਵੀ ਚੈਂਪੀਅਨਸ਼ਿਪ ਵੀ ਜਿੱਤ ਕੇ ਆਏ ਹੋ।
International ਚੈਂਪੀਅਨ 'ਤੇ ਜਾਣ ਦਾ ਇਹ ਸੀਗਾ ਮੈਨੂੰ ਵੀ ਮੈਂ ਜਦੋਂ ਬਾਹਰ ਜਾਊਂਗਾ ਨਾ, ਵੀ ਬਾਹਰੋਂ ਮੈਡਲ ਲੈ ਕੇ ਆਊਂਗਾ ਇੰਡੀਆ ਲਈ ਤਾਂ ਮੇਰੀ ਸਪੋਰਟ ਹੋਊਗੀ।
ਹੂੰ। ਹੂੰ। ਜੀ।
ਵੀ ਮੈਨੂੰ ਮੇਨ ਗੱਲ ਸੀ, ਮੁੱਦਾ ਮੇਰਾ ਵੀ ਮੈਨੂੰ ਪੈਸਾ ਮਿਲੂਗਾ, ਵੀ ਮੈਂ ਆਪਣਾ ਕੰਮ ਹੋਰ ਵਧਾਊਂਗਾ, ਨਾਲ ਗੇਮ ਵੀ ਵਧੀਆ ਕਰੂੰਗਾ।
ਜੀ।
ਮਤਲਬ ਉੱਧਰੋਂ ਜਦੋਂ ਆਇਆ ਖੇਲ ਕੇ ਮੈਂ ਗੋਲਡ ਲੈ ਕੇ, ਤਾਂ ਕਿਸੇ ਨੇ ਸਨਮਾਨ ਤੱਕ ਵੀ ਨਹੀਂ ਕੀਤਾ।
ਹੂੰ।
ਪਿੰਡ ਵਾਸੀਆਂ ਨੇ ਬਸ, ਜਿੰਨਾ ਜਿਹੜੇ ਪਿੰਡ ਦੇ ਨੇ ਉਹਨਾਂ ਨੇ ਸਨਮਾਨ ਕੀਤਾ ਵਧੀਆ ਤਰੀਕੇ ਨਾਲ। ਮਤਲਬ ਉੱਦਾਂ ਸਰਕਾਰ ਵੱਲੋਂ ਜਾਂ ਕਿਸੇ ਕੋਈ ਹੈਲਪ ਨਹੀਂ ਹੋਈ ਕਿਸੇ ਤਰ੍ਹਾਂ ਦੀ।
ਪਰ ਤੁਹਾਨੂੰ ਇਹ ਉਮੀਦ ਸੀਗੀ ਕਿ ਅਗਰ ਮੈਂ ਬਾਹਰ ਦੁਬਈ ਜਾ ਰਿਹਾ ਤਾਂ ਵਾਪਸ ਜਦੋਂ ਆਊਂਗਾ ਤਾਂ ਮੇਰੀ ਇੱਕ ਜਿਹੜੀ ਪੋਜੀਸ਼ਨ ਉਹ ਥੋੜ੍ਹੀ ਉੱਤੇ ਹੋਊਗੀ, ਮਨ ਦੇ ਵਿੱਚ ਪੂਰਾ ਸੀਗਾ?
ਹਾਂ, ਹਾਂਜੀ ਹਾਂਜੀ। ਦੁਬਈ ਜਾਣ ਵਾਸਤੇ ਵੀ ਲੱਖ ਰੁਪਏ ਦਾ ਖਰਚ ਹੋਇਆ ਸੀ। ਉਹ ਵੀ ਹੁਣ ਤੁਸੀਂ ਹਿਸਾਬ ਲਾ ਲਓ ਵੀ ਸਾਈਕਲਾਂ ਦਾ ਕੰਮ ਕਰਕੇ ਉੱਥੋਂ ਲੱਖ ਰੁਪਈਆ ਕੱਢਣਾ ਬਹੁਤ ਔਖਾ। ਉਹ ਮਤਲਬ ਫੜ ਤੋੜ ਕੇ ਕਰ ਲਿਆ। ਮੈਨੂੰ ਇਹ ਸੀਗਾ ਵੀ ਜਦੋਂ ਮੈਂ ਖੇਲ ਕੇ ਆਉਣਾ ਉੱਥੇ ਮੇਰਾ ਮੈਡਲ, ਮੈਨੂੰ ਯਕੀਨ ਸੀ ਵੀ ਮੈਡਲ ਮੇਰਾ ਪਊਗਾ ਗੋਲਡ, ਵੀ ਜਦੋਂ ਮੈਂ ਖੇਲ ਕੇ ਆਊਂਗਾ ਤਾਂ ਮੇਰੀ ਹੈਲਪ ਹੋਊਗੀ।
ਜੀ।
ਜਿਵੇਂ ਦੇਖਦੇ ਹਾਂ ਵੀ ਬਾਹਰੋਂ ਬੱਚੇ ਖੇਲ ਕੇ ਆਉਂਦੇ, ਉਹਨਾਂ ਦੀ ਹੈਲਪ ਹੁੰਦੀ ਆ ਵਧੀਆ, ਹੈ ਨਾ।
ਹੂੰ ਹੂੰ।
ਉੱਦਾਂ ਮੇਰੇ ਵੀ ਮਨ 'ਚ ਸੀਗਾ ਵੀ ਮੇਰੀ ਹੈਲਪ ਹੋਊਗੀ, ਮੈਨੂੰ ਚਾਰ ਪੈਸੇ ਮਿਲਣਗੇ, ਇਹ ਵੀ ਮੋੜ ਦੂੰਗਾ ਜਿਹੜੇ ਫੜਨੇ ਆ ਕਿਸੇ ਤੋਂ, ਅਤੇ ਅੱਗੇ ਫੇਰ ਹੋਰ ਖੇਲਣਾ ਜਾਊਂਗਾ।
ਜੀ।
ਪਰ ਇੱਦਾਂ ਦੀ ਕੋਈ ਸਪੋਰਟ ਨਹੀਂ ਹੋਈ।
ਤੇ ਫਿਰ ਜਦੋਂ ਆਏ, ਉਹ ਚੀਜ਼ ਜਿਹੜੀ ਤੁਸੀਂ ਐਕਸਪੈਕਟ ਕੀਤਾ ਸੀਗਾ ਰਿਐਕਸ਼ਨ, ਉਹ ਨਹੀਂ ਮਿਲਿਆ ਤਾਂ ਨਿਰਾਸ਼ਾ ਹੋਈ ਸੀ?
ਨਿਰਾਸ਼ਾ ਤਾਂ ਹੁੰਦੀ ਆ, ਪਰ ਮੇਨ ਇਹ ਮੁੱਦਾ ਰੱਖਿਆ ਵੀ ਆਪਾਂ ਮਿਹਨਤ ਕਰਦੇ ਜਾਣਾ ਬਸ, ਬਾਕੀ ਉਹ ਮਾਲਕ ਦੇ ਹੱਥ ਆ, ਜੋ ਉਹਨੇ ਦੇਣਾ ਉਹਨੇ ਦੇ ਦੇਣਾ।
ਦਿਲ ਨਹੀਂ ਟੁੱਟਿਆ ਪਰ ਉਵੇਂ?
ਨਹੀਂ ਨਹੀਂ ਨਹੀਂ, ਦਿਲ ਨਹੀਂ ਟੁੱਟਦਾ। ਦਿਲ ਤਾਂ ਬਹੁਤ ਮਜ਼ਬੂਤ ਆ, ਪਰ ਝਟਕਾ ਤਾਂ ਲੱਗਦਾ ਜਦੋਂ ਬੰਦਾ ਕੋਈ ਆਉਂਦਾ ਬਾਹਰੋਂ, ਪਰ ਫਿਰ ਵੀ ਹੌਸਲਾ ਰੱਖੀਦਾ ਅਤੇ ਨਾਲ ਬੱਚਿਆਂ ਨੂੰ ਵੀ ਟ੍ਰੇਨ ਕਰਦਾ ਆਪਣੇ ਨੂੰ, ਅਤੇ ਉਹ ਜੇ ਮੈਂ ਆਪ ਹੀ ਛੱਡ ਕੇ ਬਹਿ ਗਿਆ ਤਾਂ ਫਿਰ ਬੱਚੇ ਨਹੀਂ ਕਰਨਗੇ।
ਅੱਗੇ। ਹੂੰ। ਜੀ।
ਹਾਂਜੀ।
ਤੇ ਪਰ ਜਿਹੜੀ ਦੁਬਈ ਚੈਂਪੀਅਨਸ਼ਿਪ ਦੀ ਆਪਾਂ ਗੱਲ ਕਰ ਰਹੇ ਹਾਂ, ਕਿੰਨਾ ਕੁ ਟਾਈਮ ਪਹਿਲਾਂ ਜਿੱਤਿਆ ਸੀਗਾ ਉਹ ਮੈਡਲ? ਕਿੰਨਾ ਟਾਈਮ ਹੋ ਗਿਆ International?
International ਨੂੰ ਟਾਈਮ ਥੋੜ੍ਹਾ ਹੀ ਹੋਣਾ, ਦਿਮਾਗ 'ਚੋਂ ਨਿਕਲ ਜਾਂਦੀਆਂ ਸਾਰੀਆਂ, ਮੇਰੇ ਖਿਆਲ International ਦਾ ਹੀ ਆ ਲਿਖੋ।
ਆਹ ਮੈਡਲ ਇਹ ਜਿੱਤ ਕੇ ਜਦੋਂ ਤੁਸੀਂ ਆਏ ਸੀ, ਉਦੋਂ ਉਮੀਦ ਸੀਗੀ ਹਨਾ ਪੂਰੀ ਕਿ ਵਧੀਆ, ਉਹ ਹਲੇ ਵੀ ਨਹੀਂ ਹੋਇਆ।
ਹਾਂਜੀ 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 2022।
ਹੂੰ, 2 ਸਾਲ ਹੋ ਚੁੱਕੇ, ਮਤਲਬ ਹਲੇ ਤੱਕ ਉਹ ਚੀਜ਼ ਨਹੀਂ ਮਿਲੀ ਤੁਹਾਨੂੰ ਜੋ ਤੁਸੀਂ ਐਕਸਪੈਕਟ ਕਰ ਰਹੇ ਹੋ।
ਹਾਂਜੀ ਹਾਂਜੀ। ਅਤੇ ਇਸ ਤੋਂ ਬਾਅਦ ਹੁਣ ਇੰਗਲੈਂਡ 'ਚ ਜਾਣਾ ਸੀ ਖੇਲਣ, ਉਹਦੇ ਲਈ ਵੀ ਸਿਲੈਕਟ ਹੋ ਗਿਆ ਸੀ, ਪਰ ਆਹੀ ਮਦਦ ਨਹੀਂ ਹੋਈ ਕਿਸੇ ਬੰਨਿਓ ਅਤੇ ਇਸ ਕਰਕੇ ਪੈਸਿਆਂ ਕਰਕੇ।
ਹਾਂਜੀ। ਪੈਸਿਆਂ ਕਰਕੇ ਰਹੇ ਹੋ ਫਿਰ?
ਹਾਂਜੀ।
ਉਹਦੇ ਲਈ ਕਿੰਨੇ ਪੈਸਿਆਂ ਦੀ ਲੋੜ ਸੀ ਅਗਰ ਤੁਸੀਂ ਇੰਗਲੈਂਡ ਜਾਂਦੇ ਹੋ?
ਉਹਦੇ ਲਈ 2.5-3 ਲੱਖ ਰੁਪਈਆ ਚਾਹੀਦਾ ਸੀਗਾ। ਕੁਛ ਅਕਾਊਂਟ 'ਚ ਸ਼ੋਅ ਕਰਨਾ ਸੀਗਾ, ਬਾਕੀ ਦਾ ਖਰਚ ਘੱਟ ਹੀ ਹੋਣਾ ਸੀਗਾ ਅਤੇ ਕੁਛ ਉੱਥੇ ਹੋਣਾ ਸੀ, ਅਤੇ ਨਹੀਂ ਉੱਦਾਂ ਦੀ ਕੋਈ ਹੈਲਪ ਹੋਈ ਕਿਸੇ ਪਾਸਿਓਂ ਅਤੇ ਫਿਰ ਨਹੀਂ ਗਏ।
ਇਕੱਠੇ ਨਹੀਂ ਹੋਏ ਪੈਸੇ।
ਹਾਂਜੀ ਹਾਂਜੀ।
ਫਿਰ ਵੀ ਕਿੰਨੇ ਦਾ ਤੁਸੀਂ ਪੈਸੇ ਇਕੱਠੇ ਕਰ ਲਏ ਸੀਗੇ?
ਮੈਂ ਖਿੱਚ ਧੂ ਕੇ ਪਹਿਲਾਂ ਹੀ ਜਿੱਦਾਂ ਫੜ ਕੇ ਕਰਿਆ ਸੀ ਸਿਸਟਮ, ਅਤੇ ਉੱਦਾਂ ਹੀ ਮੈਂ ਲੱਖ ਖੰਡ ਰੁਪਈਆ ਕੋਲ ਕਰ ਲਿਆ ਸੀ, ਜਾਂ ਉਹ ਦੱਸਦੇ ਵੀ ਘੱਟੋ ਘੱਟ 4 ਲੱਖ ਰੁਪਈਆ ਚਾਹੀਦਾ, ਅਤੇ ਉਹਨਾਂ ਫਿਰ ਇਕੱਠਾ ਨਹੀਂ ਹੋਇਆ ਅਤੇ ਮੈਂ ਨਹੀਂ ਗਿਆ।
ਹੂੰ। ਅੱਛਾ। ਪੈਸਿਆਂ ਕਰਕੇ ਅਜਿਹੇ ਵੀ ਬਹੁਤ ਹੋਰ ਖਿਡਾਰੀ ਨੇ ਜਿਹੜੇ ਪੈਸਿਆਂ ਕਰਕੇ ਰਹਿ ਜਾਂਦੇ, ਸਪੋਂਸਰਸ਼ਿਪ ਨਹੀਂ ਮਿਲਦੀ ਹਨਾ।
ਹਾਂਜੀ ਹਾਂਜੀ ਹਾਂਜੀ।
ਪਰ ਪਤਾ ਲੱਗਿਆ ਕਿ ਜਿਵੇਂ ਤੁਹਾਡੇ ਬੱਚੇ ਵੀ ਇਸੀ ਤੁਸੀਂ ਸਪੋਰਟਸ ਦੇ ਵਿੱਚ ਭੇਜ ਰਹੇ ਹੋ, ਪਰ ਤੁਹਾਡਾ ਮਨ ਨਹੀਂ ਹੁੰਦਾ ਕਿ ਜਦੋਂ ਮੇਰਾ ਵੀ ਕੁਛ ਇੰਨਾ ਨਹੀਂ ਬਣਿਆ, ਇੰਨੀ ਸਪੋਰਟ ਨਹੀਂ ਬਣੀ, ਤਾਂ ਮੈਂ ਬੱਚਿਆਂ ਨੂੰ ਇਸ ਫੀਲਡ ਦੇ ਵਿੱਚ ਕਿਉਂ ਪਾਵਾਂ?
ਹਾਂਜੀ।
ਇਹ ਮਨ ਦੇ ਵਿੱਚ ਆਉਂਦਾ?
ਮਨ ਦੇ ਵਿੱਚ ਆਉਂਦਾ ਸੀ ਬਹੁਤ ਜ਼ਿਆਦਾ ਵੀ ਜ਼ਿੰਦਗੀ ਆਪਣੀ ਤਾਂ ਅਸੀਂ ਇਹਦੇ ਪਿੱਛੇ ਲੱਗ ਕੇ ਮਤਲਬ ਖਰਾਬ ਕਰ ਲਈ ਇੱਕ ਕਿਸਮ ਦੀ। ਜਦੋਂ ਹੁਣ ਮੈਡਲ ਸਰਟੀਫਿਕੇਟ ਦੇਖਦੇ ਹਾਂ, ਤਕਲੀਫ ਵੀ ਹੁੰਦੀ ਆ, ਪਰ ਇੱਕ ਅਲੱਗ ਸਾਡਾ ਅਹੁਦਾ ਵੀ ਅਲੱਗ ਬਣਿਆ ਹੋਇਆ। ਹਰੇਕ ਬੰਦਾ ਕਹਿੰਦਾ ਵੀ ਪਲੇਅਰ ਆ, ਯਾਨੀ ਕਿ ਕਿਤੇ ਵੀ ਜਾਂਦੇ ਹਾਂ, ਕੋਈ ਰਸਤੇ 'ਚ ਪੁਲਿਸ ਕਰਮਚਾਰੀ ਆ ਜਾਂ ਸਾਨੂੰ ਘੇਰ ਵੀ ਲੈਂਦੇ ਆ, ਰੋਕ ਕੇ ਜਦੋਂ ਦੱਸੀਦਾ, ਕਦੇ ਵੀ ਕੋਈ ਚਲਾਨ ਨਹੀਂ ਕਰਦਾ।
ਹੂੰ। ਹੂੰ।
ਉਹ ਦੇਖ ਲੈਂਦੇ ਆ ਵੀ ਇੰਟਰਨੈਸ਼ਨਲ ਪਲੇਅਰ ਨੇ ਵਧੀਆ, ਵੀ ਕੋਈ ਗੱਲ ਨਹੀਂ, ਹੈ ਨਾ। ਇਹ ਚੀਜ਼ ਕਰਕੇ ਬੱਚਿਆਂ ਦਾ ਇਹ ਆ ਵੀ ਹੁਣ ਜਿਵੇਂ ਸਰਕਾਰੀ ਖੇਡਾਂ ਵਤਨ ਪੰਜਾਬ ਦੀਆਂ ਹੋ ਗਈਆਂ, ਇਹ ਤੋਂ ਥੋੜ੍ਹਾ ਜਿਹਾ ਸਾਨੂੰ ਮਤਲਬ ਆਸ ਹੋਈ ਆ ਕਿ ਚਲੋ ਸਾਡਾ ਤਾਂ ਜਿੱਦਾਂ ਲੰਘ ਗਿਆ ਠੀਕ ਆ, ਵੀ ਚੱਲ ਬੱਚਿਆਂ ਦਾ ਸਾਡਾ ਵਧੀਆ ਹੋਊਗਾ।
ਹਾਂਜੀ। ਹੂੰ, ਪਰ ਮਨ ਦੇ ਵਿੱਚ ਫਿਰ ਵੀ ਨਹੀਂ ਲੈਂਦਾ ਕਿ ਇਸ ਬੱਚੇ ਨੂੰ ਮੈਂ ਇਸ ਫੀਲਡ ਦੇ ਵਿੱਚ ਨਹੀਂ ਪਾਉਣਾ, ਕਿ ਅੱਗੇ ਫਿਊਚਰ ਹੈ ਕਿ ਨਹੀਂ ਹੈ?
ਨਹੀਂ ਨਹੀਂ, ਇਹ ਜਿੱਦਾਂ ਹੁਣ ਦੇਖੋ ਭਗਵੰਤ ਮਾਨ ਜੀ ਹੈ ਨਾ, ਇਹ ਜੋ ਖੇਡਾਂ ਕਰਵਾ ਰਹੇ ਨੇ ਸਾਰੇ, ਇੱਥੋਂ ਇਹ ਲੱਗ ਰਿਹਾ ਵੀ ਜੇ ਇਸ ਹਿਸਾਬ ਨਾਲ ਚੱਲਦੀਆਂ ਰਹੀਆਂ ਖੇਡਾਂ ਤਾਂ ਅਗਾਂਹ ਬੱਚਿਆਂ ਕੋਲ ਮੈਡਲ ਹੋਣਗੇ, ਸਰਕਾਰੀ ਸਰਟੀਫਿਕੇਟ, ਇਹਨਾਂ ਨੂੰ ਨੌਕਰੀ ਦੇ ਵਿੱਚ ਵੀ ਥੋੜ੍ਹਾ ਜਿਹਾ ਵੀ ਵਧੀਆ ਹੋ ਜਾਊਗਾ, ਨੌਕਰੀ ਮਿਲ ਜਾਊਗੀ ਬੱਚਿਆਂ ਨੂੰ।
ਜੀ। ਹੂੰ। ਜੀ।
ਇਹ ਆਸ 'ਤੇ ਜਾਣੀ ਕਿ ਇਹਨਾਂ ਦੀ ਤਿਆਰੀ ਕਰਵਾ ਰਹੇ ਹਾਂ।
ਜੀ, ਇੱਕ ਮੈਂ ਦੁਬਾਰਾ ਦੁਬਈ ਵਾਲੇ ਚੈਂਪੀਅਨਸ਼ਿਪ 'ਤੇ ਗੱਲ ਆਉਣਾ ਚਾਹੂੰਗੀ। ਜਦੋਂ ਤੁਸੀਂ ਮੈਡਲ ਲੈ ਕੇ ਆਏ, ਉਸ ਤੋਂ ਬਾਅਦ ਫਿਰ ਤੋਂ ਤੁਸੀਂ ਦੁਕਾਨ 'ਤੇ ਜਾਣਾ ਸ਼ੁਰੂ ਕਰਤਾ ਸੀਗਾ ਥੋੜ੍ਹੇ ਸਮੇਂ ਬਾਅਦ ਹੀ?
ਹਾਂਜੀ ਹਾਂਜੀ, ਜਿਵੇਂ ਮੰਨ ਲਓ ਰਾਤ ਨੂੰ ਉੱਥੋਂ ਆ ਗਏ, ਇੱਕ ਦਿਨ ਘਰੇ ਰਹੇ ਔਰ ਰਾਤੋਂ ਰਾਤ ਹੀ ਮਤਲਬ ਘਰੇ ਰਹੇ ਤਾਂ ਸੁਬਾਹ ਫਿਰ ਸਾਜਰੇ ਕੰਮ 'ਤੇ।
ਹਾਂਜੀ। ਦੁਕਾਨ 'ਤੇ ਜਾ ਕੇ ਫਿਰ ਪੈਂਚਰ ਲਗਾਣੇ ਸਾਈਕਲ ਦੇ ਟਾਇਰ 'ਤੇ ਸ਼ੁਰੂ।
ਹਾਂਜੀ ਹਾਂਜੀ ਹਾਂਜੀ, ਉਹ ਜ਼ਰੂਰੀ ਆ, ਉਹ ਤਾਂ ਫਿਰ ਰੋਟੀ ਤਾਂ ਉੱਥੋਂ ਹੀ ਚੱਲਣੀ ਆ ਨਾ।
ਹੂੰ, ਪਰ ਕੀ ਉਮੀਦ ਆ ਤੁਹਾਨੂੰ ਹਾਲੇ ਵੀ, ਕੀ ਤੁਸੀਂ ਚਾਹੁੰਦੇ ਹੋ ਇਹਦੇ ਬਾਰੇ ਜ਼ਰੂਰ?
ਹਾਂਜੀ। ਦੇਖੋ, ਮੈਂ ਖੁਦ ਲਈ ਤਾਂ ਕੋਈ ਉਮੀਦ ਨਹੀਂ ਰੱਖਦਾ ਹੁਣ ਸਰਕਾਰ ਤੋਂ ਬਿਲਕੁਲ ਹੀ, ਪਰ ਹਾਂ ਬੱਚਿਆਂ ਲਈ ਜ਼ਰੂਰ ਰੱਖਦੇ ਹਾਂ ਵੀ ਚਲੋ ਜਿਹੜੇ ਬੱਚੇ ਨੇ ਸਾਡੇ, ਇਕੱਲਾ ਮੈਂ ਆਪਣੇ ਬੱਚੇ ਦੀ ਗੱਲ ਨਹੀਂ ਕਰ ਰਿਹਾ, ਇੰਨੇ ਬੱਚੇ ਨੇ ਇਸ ਟਾਈਮ ਜਿਹੜੇ ਗੇਮ ਕਰ ਰਹੇ ਨੇ ਇਸ ਆਸ 'ਤੇ ਕਿ ਸਾਨੂੰ ਕੋਈ ਸਰਕਾਰੀ ਨੌਕਰੀ ਜਾਂ ਸਾਨੂੰ ਕੋਈ ਡਾਈਟ ਲੱਗੂਗੀ ਜਾਂ ਕੋਈ ਮਤਲਬ ਮਦਦ ਹੋਊਗੀ ਸਾਡੀ।
ਹੂੰ। ਹੂੰ।
ਹੁਣ ਬੱਚਿਆਂ ਦੀ ਮੈਂ ਇਸੇ ਕਰਕੇ ਟ੍ਰੇਨਿੰਗ ਕਰਾ ਰਿਹਾ ਵੀ ਚਲੋ ਗਾਹਾਂ ਬੱਚਿਆਂ ਨੂੰ ਸਰਕਾਰੀ ਨੌਕਰੀ ਪੜ੍ਹਾਈ ਦੇ ਨਾਲ ਨਾਲ ਵੀ ਸਾਨੂੰ ਆਸ ਲੱਗ ਰਹੀ ਆ ਵੀ ਜਿਵੇਂ ਖੇਡਾਂ ਚੱਲ ਰਹੀਆਂ ਵੀ ਗਾਹਾਂ ਸਾਰੇ ਸਰਕਾਰ ਸੁਣੂਗੀ ਤਾਂ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ।
ਜੀ ਜੀ ਜੀ।
ਹਾਂਜੀ।
ਹਲੇ ਇਹ ਵੀ ਦੇਖਿਆ ਸੀ ਜਦੋਂ ਅੰਦਰ ਆ ਰਹੇ ਸੀਗੇ ਤੇ ਸਾਈਡ ਤੇ ਤੁਸੀਂ ਜਿਮ ਇਕਵਿਪਮੈਂਟਸ ਵੀ ਥੋੜ੍ਹੇ ਬਹੁਤ ਰੱਖੇ ਹੋਏ ਆ, ਪ੍ਰੈਕਟਿਸ ਇੱਥੇ ਵੀ ਕਰ ਲੈਂਦੇ ਹੋ ਫਿਰ ਜਦੋਂ ਟਾਈਮ ਮਿਲਦਾ?
ਹਾਂਜੀ ਹਾਂ, ਬੱਚੇ ਨੂੰ ਫਿਰ ਘਰੇ ਹੀ ਕਰਾਈ ਦੀ ਆ।
ਅੱਛਾ, ਤੁਸੀਂ ਜਿਮ ਜਾਂਦੇ ਹੋ ਹੈ ਨਾ, ਬੱਚਿਆਂ ਨੂੰ ਤੁਸੀਂ ਖੁਦ ਟ੍ਰੇਨ ਕਰ ਰਹੇ ਹੋ?
ਹਾਂਜੀ। ਹਾਂਜੀ ਹਾਂ। ਹਾਂਜੀ, ਬੱਚਿਆਂ ਨੂੰ ਖੁਦ ਟ੍ਰੇਨ ਕਰਦਾ।
ਜੀ, ਤਾਂ ਇਹ ਅਸੀਂ ਗੱਲਬਾਤ ਕੀਤੀ ਹੈ ਮਿਸਟਰ ਮਨਰਾਜ ਸਿੰਘ ਨਾਲ। ਤੁਸੀਂ ਨਾਲ ਤਸਵੀਰਾਂ ਦੇਖ ਸਕਦੇ ਹੋ, ਪੂਰਾ ਜਿਹੜਾ ਕਮਰਾ ਹੈ ਤੁਹਾਨੂੰ ਦੱਸਦੀ ਹੈ ਟਰੋਫੀਜ਼ ਦੇ ਨਾਲ ਭਰਿਆ ਹੋਇਆ, ਮੈਡਲ ਦੇ ਨਾਲ ਭਰਿਆ ਹੋਇਆ। ਪਰ ਇਹੀ ਗੱਲ ਹੈ ਕਿ ਇਹਨਾਂ ਨੂੰ ਅੱਗੇ ਰਾਹ ਨਹੀਂ ਮਿਲਦਾ, ਫਿਊਚਰ ਨਹੀਂ ਦਿਖਾਈ ਦਿੰਦਾ, ਪਰ ਫਿਰ ਵੀ ਇਹਨਾਂ ਨੇ ਉਮੀਦ ਨਹੀਂ ਛੱਡੀ, ਹਜੇ ਵੀ ਇਹ ਅੱਗੇ ਵੀ ਜਿਹੜੇ ਕੰਪੀਟੀਸ਼ਨਸ ਆਉਣਗੇ ਜ਼ਰੂਰ ਜਾਓਗੇ, ਹੈ ਨਾ?
ਹਾਂਜੀ, ਹੁਣ ਖੇਡਾਂ ਵਤਨ ਪੰਜਾਬ ਦੀਆਂ ਵਿੱਚ ਪੈਰਾਲੰਪਿਕ ਦੇ ਗੇਮਾਂ ਹੋਣੀਆਂ ਨੇ 11ਵੇਂ ਮਹੀਨੇ 'ਚ, ਉਹਦਾ ਵੀ ਹੁਣ ਫਾਰਮ ਭਰਨ ਲੱਗਿਆ।
ਹੂੰ। ਤਿਆਰੀ ਹੈ ਫਿਰ ਪੂਰੀ, ਉਮੀਦ ਹਲੇ ਮਤਲਬ ਛੱਡੀ ਨਹੀਂ ਹੈ ਨਾ ਰੱਬ ਦੇ ਉੱਤੇ
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ, ਉਮੀਦ ਨਹੀਂ ਛੱਡਦੇ। ਹਾਂਜੀ, ਭਰੋਸਾ ਮਾਲਕ 'ਤੇ ਫੁੱਲ ਆ ਜੀ। ਹਾਂਜੀ।
ਠੀਕ ਹੈ, ਤਾਂ ਮੈਂ ਨਾਲ ਦੇ ਨਾਲ ਤੁਹਾਨੂੰ ਜ਼ਰੂਰ ਦਿਖਾਉਣਾ ਚਾਹੂੰਗੀ, ਇਹ ਕਮਰਾ ਹੈ ਜਿੱਥੇ ਤੁਸੀਂ ਦੇਖ ਸਕਦੇ ਹੋ ਪੂਰੀ ਦੀਵਾਰ 'ਤੇ ਇਹਨਾਂ ਦੀ ਟਰੋਫੀਜ਼ ਆ, ਮੈਡਲਸ ਜਿਹੜੇ ਕਿ ਇੱਥੇ ਪਏ ਹੋਏ ਆ। ਤਾਂ ਕਿਸ ਤਰ੍ਹਾਂ ਇੰਨੀ ਮਿਹਨਤ ਕਰਨ ਦੇ ਬਾਵਜੂਦ ਇਹਨਾਂ ਨੂੰ ਉਹ ਮੁਕਾਮ, ਇਹਨਾਂ ਨੂੰ ਉਹ ਰੈਕਗਨੀਸ਼ਨ ਨਹੀਂ ਮਿਲੀ ਜੋ ਇਹ ਚਾਹੁੰਦੇ ਆ। ਸਪੋਰਟਸ ਪਲੇਅਰ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਬਹੁਤ ਜ਼ਿਆਦਾ ਮਿਹਨਤ ਕਰਦੇ ਆ, ਦਿਨ ਰਾਤ ਇੱਕ ਕਰ ਲੈਂਦੇ ਆ, ਕਿਉਂਕਿ ਜਿਨ੍ਹਾਂ ਨੇ ਪੂਰਾ ਘਰ ਚਲਾਉਣਾ ਹੁੰਦਾ ਹੈ, ਪੈਸੇ ਕਮਾਉਣੇ ਹੁੰਦੇ ਆ, ਉਹ ਕਿਸ ਤਰ੍ਹਾਂ ਮੈਨੇਜ ਕਰਦੇ ਆ, ਘਰ ਦਾ ਕੰਮ ਵੀ ਕਰਨਾ, ਘਰ ਸੰਭਾਲਣਾ ਵੀ, ਫਿਰ ਉਸ ਤੋਂ ਬਾਅਦ ਆਪਣੇ ਜਿਹੜੀ ਵੀ ਗੇਮ ਦੇ ਵਿੱਚ ਆ ਉਹਦੇ ਵੱਲ ਵੀ ਪ੍ਰੈਕਟਿਸ ਕਰਨੀ ਔਰ ਨਾਲ ਹੀ ਨਾਲ ਆਪਣਾ ਜੋ ਵੀ ਡਾਈਟ ਜਿਹੜੀ ਵੱਖਰੀ ਹੁੰਦੀ ਹੈ ਸਪੋਰਟਸ ਪਲੇਅਰ ਦੀ ਉਹ ਵੀ ਰੱਖਣੀ। ਤਾਂ ਬਹੁਤ ਵੱਡੀ ਮੁਸ਼ਕਿਲਾਂ ਦਾ ਸਾਹਮਣਾ ਕਰਕੇ ਹੀ ਸਾਡੇ ਪੰਜਾਬ ਦੇ ਵਿੱਚੋਂ ਜਾਂ ਭਾਰਤ ਦੇ ਵਿੱਚੋਂ ਪਲੇਅਰ ਜਿਹੜੇ ਜਾਂਦੇ ਆ ਨਾਮ ਕਮਾਉਣ ਦੇ ਲਈ, ਪਰ ਫਿਰ ਵੀ ਉਹਨਾਂ ਨੂੰ ਉਹ ਚੀਜ਼ ਰੈਕਗਨੀਸ਼ਨ ਨਹੀਂ ਮਿਲਦੀ ਔਰ ਜਿਸ ਦੀ ਬਹੁਤ ਜ਼ਿਆਦਾ ਲੋੜ ਹੈ। ਅਤੇ ਇਹੋ ਜਿਹੀ ਤਸਵੀਰ ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਬੈਂਚ ਪ੍ਰੈਸ ਕਰਦੇ ਨੇ ਇਹ ਔਰ ਵੱਡੇ ਮੁਕਾਮ ਤੱਕ ਪਹੁੰਚੇ ਨੇ। ਅਤੇ ਅੱਜ ਵੀ ਉਹ ਤੁਹਾਨੂੰ ਦੱਸਦੀ ਦੁਕਾਨ 'ਤੇ ਕੰਮ ਕਰਦੇ ਨੇ, ਪੈਂਚਰ ਦਾ ਕੰਮ ਕਰਦੇ ਨੇ, ਪਰ ਹੁਣ ਇੱਕ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਹੈ ਤਾਂ ਜੋ ਅੱਗੇ ਵੀ ਜਿਹੜੇ ਕੰਪੀਟੀਸ਼ਨ ਆਉਣ ਉਹ ਪੈਸਿਆਂ ਦੀ ਵਜ੍ਹਾ ਨਾਲ ਨਾ ਰੁਕਣ, ਉੱਥੇ ਜਾ ਕੇ ਨਾਮ ਪੂਰਾ ਰੌਸ਼ਨ ਕਰਨ। ਅਜਿਹੀ ਹੋਰ ਵੀਡੀਓਜ਼ ਲਈ ਦੇਖਦੇ ਰਹੋ Ludhiana Times.